ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਕਾਨੂੰਨ ਦੀ। ਕਾਨੂੰਨ ਦੇ ਰਖਵਾਲੇ ਜਦੋਂ ਕਾਨੂੰਨ ਦੀ ਪਹਿਰੇਦਾਰੀ ਕਰਨਾ ਛੱਡ ਦਿੰਦੇ ਨੇ ਤਾਂ ਫਿਰ ਆਮ ਲੋਕਾਂ ਦਾ ਕੀ ਬਣੇਗਾ? ਹਾਂ, ਮੈਂ ਗੱਲ ਕਰ ਰਿਹਾ ਹਾਂ sidhu moosewala ਦੇ ਕਤਲਕਾਂਡ ਬਾਰੇ। ਅੱਜ ਤੋਂ ਲਗਭਗ 2 ਸਾਲ ਪਹਿਲਾਂ sidhu moosewala ਦਾ ਗੈਂਗਸਟਰਾਂ ਦੇ ਦੁਆਰਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਵਿਰੋਧੀ ਪਾਰਟੀਆਂ ਤਾਂ ਦੋਸ਼ ਲਗਾਉਂਦੀਆਂ ਨੇ ਆਮ ਆਦਮੀ ਪਾਰਟੀ ਅਤੇ ਮੌਜੂਦਾ ਮੁੱਖ ਮੰਤਰੀ ਤੇ, ਕਿਉਂਕਿ ਸਿਕਿਉਰਿਟੀ ਘਟੀ ਸੀ ਉਹਨਾਂ ਦਿਨਾਂ ਦੇ ਵਿੱਚ। ਜਦੋਂ ਸੁਰੱਖਿਆ ਘਟਾਈ ਗਈ sidhu moosewala ਦੀ, 48 ਘੰਟਿਆਂ ਦੇ ਵਿੱਚ ਉਸ ਦਾ ਗੈਂਗਸਟਰਾਂ ਦੇ ਦੁਆਰਾ ਕਤਲ ਹੋ ਜਾਂਦਾ ਹੈ। ਇਹ ਗੱਲ ਬਿਕਰਮਜੀਤ ਸਿੰਘ ਮਜੀਠੀਆ ਨੇ ਵੀ ਕਹੀ ਸੀ ਅਤੇ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਕਹੀ ਸੀ। ਲੇਕਿਨ ਇੱਕ ਇੰਸਪੈਕਟਰ ਸੀ ਉਹਨਾਂ ਦਿਨਾਂ ਦੇ ਵਿੱਚ ਜਿਸ ਨੇ sidhu moosewala ਦੇ ਕਤਲ ਕਾਂਡ ਦੇ ਵਿੱਚ ਇੱਕ ਗੈਂਗਸਟਰ ਸੀ ਜਿਸ ਨੂੰ ਭਜਾਉਣ ਦੇ ਵਿੱਚ ਮਦਦ ਕੀਤੀ ਸੀ। ਇਸ ਲਈ ਲੋਕ ਹੁਣ ਕਾਨੂੰਨ ਉੱਤੇ ਉਂਗਲੀ ਖੜ੍ਹੀ ਕਰਦੇ ਨੇ ਕਿ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਕਮਜ਼ੋਰ ਹੈ ਪੰਜਾਬ ਦੇ ਵਿੱਚ। ਇਸ ਕਰਕੇ ਦਿਨ ਦਿਹਾੜੇ ਨਾਮਵਰ ਗਾਇਕ ਜਿਹੜੇ ਹੁੰਦੇ ਨੇ ਜਾਂ ਫਿਲਮੀ ਸਿਤਾਰੇ ਹੁੰਦੇ ਨੇ, ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਅਤੇ ਉਹਨਾਂ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਦੱਸ ਦਿੰਦੇ ਹਾਂ, ਇਸ ਇੰਸਪੈਕਟਰ ਦਾ ਨਾਮ ਹੈ ਪ੍ਰਿਤਪਾਲ ਸਿੰਘ, ਜੋ 2 ਅਕਤੂਬਰ 2022 ਦੇ ਵਿੱਚ ਇਸ ਉੱਤੇ ਅਲੱਗ-ਅਲੱਗ ਧਾਰਾਵਾਂ ਤੇ ਪਰਚੇ ਕੱਟੇ ਗਏ। ਹੁਣ ਇਹ ਪ੍ਰਿਤਪਾਲ ਜਿਹੜਾ ਹੈ, ਜਿਹੜੇ ਗੈਂਗਸਟਰ ਨੂੰ ਇਸ ਨੇ ਭਜਾਉਣ ਦੇ ਵਿੱਚ ਮਦਦ ਕੀਤੀ ਸੀ, ਉਸ ਦਾ ਨਾਮ ਹੈ ਦੀਪਕ ਉਰਫ ਉਸ ਨੂੰ ਟੀਨੂ ਵੀ ਕਿਹਾ ਜਾਂਦਾ ਹੈ। ਲੇਕਿਨ ਜਿਵੇਂ ਹੀ ਪੰਜਾਬ ਪੁਲਿਸ ਦੇ ਵੱਡੇ ਅਫਸਰਾਂ ਨੂੰ ਅਤੇ ਲੋਕਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਇਸ ਦੀ ਸ਼ਿਕਾਇਤ ਦਰਜ ਕਰਾਈ ASI, ਯਾਨੀ ਕਿ ਸਬ ਇੰਸਪੈਕਟਰ ਪ੍ਰਿਤਪਾਲ ਸਿੰਘ ਨੂੰ ਲੈ ਕੇ ਕਿ ਇਸ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਗੈਂਗਸਟਰ ਦਾ ਨਾਮ ਦੱਸਿਆ ਜਾਂਦਾ ਹੈ ਦੀਪਕ ਉਰਫ ਟੀਨੂ, ਭਜਾਉਣ ਦੇ ਵਿੱਚ ਮਦਦ ਕੀਤੀ ਹੈ ਉਸ ਗੈਂਗਸਟਰ ਨੂੰ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ ਗੈਂਗਸਟਰਾਂ ਦੇ ਦੁਆਰਾ। ਮੀਨਸ ਕਿ ਜਿਹੜੇ ਕਾਨੂੰਨ ਦੇ ਰਖਵਾਲੇ ਹੁੰਦੇ ਨੇ, ਉਹ ਉਹਨਾਂ ਅਪਰਾਧੀਆਂ ਜਾਂ ਗੈਂਗਸਟਰਾਂ ਦਾ ਸਾਥ ਦਿੰਦੇ ਨੇ। ਜੇਕਰ ਇੱਕ ਸੈਲੀਬ੍ਰਿਟੀ ਜਾਂ ਜਿਹੜੇ ਨਾਮਵਰ ਗਾਇਕ ਨੇ, ਜੇ ਉਹਨਾਂ ਦੇ ਨਾਲ ਇਸ ਤਰ੍ਹਾਂ ਦੇ ਹਾਦਸੇ ਹੁੰਦੇ ਨੇ ਜਾਂ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ। ਜੇ ਗੱਲ ਕਰੀਏ sidhu moosewala ਦੇ ਕਤਲਕਾਂਡ ਨੂੰ ਲੈ ਕੇ ਲਗਭਗ 2 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ, ਹਾਲੇ ਵੀ ਸਰਕਾਰ ਤੋਂ ਇਨਸਾਫ ਨਹੀਂ ਮਿਲਿਆ ਮਰਹੂਮ ਗਾਇਕ sidhu moosewala ਦੇ ਪਰਿਵਾਰ ਨੂੰ।
ਦੂਸਰੇ ਪਾਸੇ ਅਜਿਹੇ ਅਫਸਰ ਜਿਨ੍ਹਾਂ ਦਾ ਨਾਮ ਹੈ ਪ੍ਰਿਤਪਾਲ ਸਿੰਘ, ਉਹ ਗੈਂਗਸਟਰਾਂ ਨੂੰ ਭਜਾਉਣ ਦੇ ਵਿੱਚ ਮਦਦ ਕਰਦੇ ਨੇ। ਕੀ ਬਣੇਗਾ ਕਾਨੂੰਨ ਦਾ, ਕੀ ਬਣੇਗਾ ਲਾਅ ਐਂਡ ਆਰਡਰ ਦਾ ਪੂਰੇ ਪੰਜਾਬ ਦੇ ਵਿੱਚ? ਇਸ ਪ੍ਰਿਤਪਾਲ ਨਾਮ ਦੇ ਇੰਸਪੈਕਟਰ ਨੇ ਗੁਹਾਰ ਲਗਾਈ ਸੀ ਕਿ ਹਾਈ ਕੋਰਟ ਦੇ ਵਿੱਚ ਕਿ ਮੈਨੂੰ ਜ਼ਮਾਨਤ ਦਿੱਤੀ ਜਾਵੇ, ਕਿਉਂਕਿ ਇਹ ਉਹਨਾਂ ਦਿਨਾਂ ਤੋਂ ਹੁਣ ਤੱਕ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ। 6 ਤੋਂ ਵੱਧ ਧਾਰਾਵਾਂ ਇਸ ਤੇ ਲੱਗੀਆਂ ਹੋਈਆਂ ਨੇ, ਕਿਉਂਕਿ ਇੱਕ ਨਾਮੀ ਗ੍ਰਾਮੀ ਗੈਂਗਸਟਰ ਨੂੰ ਭਜਾਉਣ ਦੇ ਵਿੱਚ ਇਸ ਪ੍ਰਿਤਪਾਲ ਸਬ ਇੰਸਪੈਕਟਰ ਨੇ ਉਸ ਦੀ ਮਦਦ ਕੀਤੀ ਸੀ। ਇਸ ਨੂੰ ਲੈ ਕੇ ਹਾਈ ਕੋਰਟ ਨੇ ਇਸ ਨੂੰ ਜੁਰਮਾਨਾ ਵੀ ਲਗਾਇਆ, ਪਲੱਸ ਇਸ ਨੂੰ ਅੰਦਰ ਵੀ ਜੇਲ੍ਹ ਦੇ ਜਿਹੜਾ ਧੱਕ ਦਿੱਤਾ। ਲੇਕਿਨ ਫਿਰ ਹੁਣ ਅੰਦਰ ਬੈਠੇ ਗੁਹਾਰ ਲਗਾ ਰਿਹਾ ਹੈ ਕਿ ਮੈਨੂੰ ਰਿਹਾ ਕੀਤਾ ਜਾਵੇ, ਮੈਨੂੰ ਅੰਤਰਮ ਜਿਹੜੀ ਜ਼ਮਾਨਤ ਦੇ ਦਿੱਤੀ ਜਾਵੇ। ਜਿਵੇਂ ਹੀ ਇਸ ਨੇ ਕੱਲ੍ਹ ਇੱਕ ਵਾਰ ਫਿਰ ਦੁਬਾਰਾ ਪਟੀਸ਼ਨ ਦਾਇਰ ਕੀਤੀ ਜ਼ਮਾਨਤ ਵਾਸਤੇ, ਹਾਈ ਕੋਰਟ ਦੇ ਜੱਜ ਪੰਜਾਬ ਅਤੇ ਹਰਿਆਣਾ ਦੇ ਇਸ ਦੀ ਇੱਕ ਵੀ ਦਲੀਲ ਅਤੇ ਅਪੀਲ ਜਿਹੜੀ ਵਕੀਲ ਨੇ ਕੀਤੀ ਸੀ, ਨਹੀਂ ਸੁਣੀ ਗਈ। ਔਰ ਪ੍ਰਿਤਪਾਲ ਜਿਹੜੀ ਸਬ ਇੰਸਪੈਕਟਰ ਨੇ, ਜਿਨ੍ਹਾਂ ਨੇ ਗੈਂਗਸਟਰ ਟੀਨੂ, ਜਿਸ ਦਾ ਦੀਪਕ ਉਰਫ ਟੀਨੂ ਨੂੰ ਭਜਾਉਣ ਦੇ ਵਿੱਚ ਮਦਦ ਕੀਤੀ ਸੀ ਅਤੇ ਉਸ ਦੇ ਕੋਲ ਨਜਾਇਜ਼ ਹਥਿਆਰ ਵੀ ਸਨ, ਇਸ ਨੂੰ ਦੇਖਦਿਆਂ ਹੋਇਆਂ ਫਿਰ ਦੁਬਾਰਾ ਹਾਈ ਕੋਰਟ ਦੇ ਜੱਜ ਨੇ ਕਿਹਾ ਹੈ, ਜਿਹੜੇ ਦੇਸ਼ ਦੇ ਰਖਵਾਲੇ ਹੁੰਦੇ ਨੇ, ਜਿਹੜੇ ਦੇਸ਼ ਦੇ ਕਾਨੂੰਨ ਨੂੰ ਚਲਾਉਂਦੇ ਨੇ, ਜੇ ਉਹ ਇਸ ਤਰ੍ਹਾਂ ਕਰਨਗੇ ਤਾਂ ਫਿਰ ਆਮ ਲੋਕਾਂ ਦਾ ਕੀ ਬਣੇਗਾ? ਇਸ ਦੀ ਜ਼ਮਾਨਤ ਵਾਲੀ ਪਟੀਸ਼ਨ ਦੀ ਅਰਜ਼ੀ ਜਿਹੜੀ ਇਸ ਨੇ ਦਾਇਰ ਕੀਤੀ ਸੀ, ਉਸ ਨੂੰ ਹਾਈ ਕੋਰਟ ਦੇ ਜੱਜ ਨੇ ਡਿਸਮਿਸ ਕਰ ਦਿੱਤਾ ਹੈ, ਰੱਦ ਕਰ ਦਿੱਤਾ ਹੈ। It means ਇਹ ਹੁਣ ਲਗਾਤਾਰ ਜੇਲ੍ਹ ਦੇ ਵਿੱਚ ਰਹਿਣਗੇ ਜਿੰਨੀ ਦੇਰ ਤੱਕ ਜੱਜ ਅਗਲੀ ਸੁਣਵਾਈ ਵਾਸਤੇ ਪੈਰਵੀ ਨਹੀਂ ਕਰਦਾ। ਧੰਨਵਾਦ।